ਮੈਂ ਜਸਬੀਰ ਸਿੰਘ ਘੁੰਮਣ, ਸਾਬਕਾ ਪ੍ਰਧਾਨ All India Sikh Student Federation। ਅੱਜ ਇਤਿਹਾਸ ਦਾ ਉਹ ਕਲੰਕਿਤ ਦਿਨ ਹੈ ਜਦੋਂ ਹਿੰਦੁਸਤਾਨ ਦੀਆਂ ਫੌਜਾਂ ਨੇ ਸਾਡੇ ਮੁਕੱਦਸ ਸਥਾਨ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ ਤੇ ਟੈਂਕਾਂ ਤੇ ਤੋਪਾਂ ਦੇ ਨਾਲ ਸਵੇਰੇ 4:40 ਤੇ ਹਮਲਾ ਕੀਤਾ। ਜਦੋਂ ਉਹ ਪਹਿਲਾ ਗੋਲਾ ਵੱਜਿਆ ਤਾਂ ਸਾਰੇ ਲੋਕ ਹੀ ਹੈਰਾਨ ਸਨ ਹਿੰਦੁਸਤਾਨ ਦੇ ਕਿ ਇਹੋ ਜਿਹੇ ਮੁਕੱਦਸ ਸਥਾਨ ਦੇ ਉੱਤੇ, ਜਿੱਥੋਂ ਸਰਬ ਸਾਂਝੀਵਾਲਤਾ ਦਾ ਉਪਦੇਸ਼ ਦਿੱਤਾ ਜਾਂਦਾ ਹੈ, ਜਿੱਥੋਂ ਹਮੇਸ਼ਾ ਮਨੁੱਖਤਾ ਦੀ ਗੱਲ ਕੀਤੀ ਜਾਂਦੀ ਹੈ, ਉਹਨੂੰ ਢਾਉਣ ਵਾਸਤੇ ਅਸੀਂ ਹਿੰਦੁਸਤਾਨ ਦੀ ਰਾਣੀ ਨੇ ਟੈਂਕਾਂ ਤੇ ਤੋਪ ਭੇਜ ਦਿੱਤੇ। ਸਾਨੂੰ ਅਫਸੋਸ ਹੈ ਕਿ ਆਜ਼ਾਦ ਹਿੰਦੁਸਤਾਨ ਵਿੱਚ ਅਜਿਹਾ ਵਰਤਾਰਾ ਨਹੀਂ ਵਰਤਣਾ ਚਾਹੀਦਾ ਸੀ, ਪਰ ਅਸੀਂ ਮਜਬੂਰ ਹੋਏ। ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜੋ ਉਸ ਵੇਲੇ ਅਕਾਲ ਤਖਤ 'ਤੇ ਹਾਜ਼ਰ ਸੀ, ਉਹਨਾਂ ਨੇ ਆਪਣੀਆਂ ਲਾਡਲੀਆਂ ਫੌਜਾਂ ਨੂੰ ਹੁਕਮ ਕੀਤਾ ਕਿ ਅਸੀਂ ਇਹਨਾਂ ਦਾ ਮੁਕਾਬਲਾ ਜਿਹੜਾ ਹੈ ਥੋੜ੍ਹੇ ਸੀਮਤ ਸਾਧਨਾਂ ਨਾਲ ਵੀ ਕਰਾਂਗੇ। ਜਨਰਲ ਸ਼ਬੇਗ ਸਿੰਘ ਹੁਣਾਂ ਦੀ ਸੁਚੱਜੀ ਅਗਵਾਈ ਦੇ ਵਿੱਚ, ਬਾਬਾ ਜੀ ਦੀ ਰਹਿਨੁਮਾਈ ਦੇ ਵਿੱਚ, ਫੈਡਰੇਸ਼ਨ ਦੇ ਪ੍ਰਧਾਨ ਭਾਈ ਸਾਹਿਬ ਭਾਈ ਅਮਰੀਕ ਸਿੰਘ ਦੀ ਅਗਵਾਈ ਦੇ ਵਿੱਚ ਬਹੁਤ ਸਾਰੇ ਸਿੱਖਾਂ ਨੇ ਬਹੁਤ ਹੀ ਤਰੱਦਦ ਦੇ ਨਾਲ, ਬਹੁਤ ਸ਼ਰਧਾ ਭਾਵਨਾ ਦੇ ਨਾਲ ਆਪਣੀ ਹਿੰਦੁਸਤਾਨ ਦੇ ਜਿਹੜੇ ਹਾਕਮ ਸੀ ਉਹਨਾਂ ਦੀਆਂ ਗੋਲੀਆਂ ਦਾ ਜਵਾਬ ਦਿੱਤਾ। ਸੀਮਤ ਸਾਧਨਾਂ ਦੇ ਵਿੱਚ ਵੀ ਅਸੀਂ 72 ਘੰਟੇ ਲਗਾਤਾਰ ਲੜਾਈ ਲੜੀ। ਮੈਨੂੰ ਮਾਣ ਹੈ ਕਿ ਫਰੰਟ ਵਾਲੇ ਮੋਰਚੇ 'ਤੇ ਮੈਨੂੰ ਸਭ ਤੋਂ ਛੋਟੀ ਉਮਰ ਵਿੱਚ ਉੱਥੇ ਲੜਨ ਦਾ ਮੌਕਾ ਮਿਲਿਆ। ਮੈਂ ਉਹ ਆਪਣਾ ਜੋ ਸਾਧਨ ਸਾਨੂੰ ਦਿੱਤੇ ਗਏ ਸਨ, ਉਹ ਸਾਧਨਾਂ ਦੇ ਨਾਲ ਅਸੀਂ ਜਿੰਨਾ ਕੁ ਮੁਕਾਬਲਾ ਕਰ ਸਕਦੇ ਸੀ ਕੀਤਾ, ਪਰ ਕਿਸੇ ਦੁਸ਼ਮਣ ਦੀ ਹਾਰ ਨਹੀਂ ਮੰਨੀ। ਮੈਂ ਅੱਜ ਦੇ ਉਹਨਾਂ ਸਾਰੇ ਉਸ ਵੇਲੇ ਦੇ ਹੋਏ ਸ਼ਹੀਦ ਸਿੰਘਾਂ ਨੂੰ, ਸੰਤ ਬਾਬਾ ਜਰਨੈਲ ਸਿੰਘ ਦੀ ਅਗਵਾਈ ਵਿੱਚ ਜਿੰਨੇ ਵੀ ਸ਼ਹੀਦ ਸਿੰਘ ਹੋਏ ਆ, ਉਹਨਾਂ ਨੂੰ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਜ਼ਿਆਦਾ ਸ਼ਰਧਾ ਭਾਵਨਾ ਪ੍ਰਗਟ ਕਰਦਾ ਹਾਂ ਤੇ ਆਸ ਕਰਦਾ ਹਾਂ ਕਿ ਜੇ ਅਸੀਂ ਇਸ ਹਿੰਦੁਸਤਾਨ ਦੇ ਵਿੱਚ ਰਹਿਣਾ ਹੈ ਤੇ ਸਾਨੂੰ ਕਦੀ ਵੀ ਅਜਿਹੇ ਦਿਨ ਨਾ ਵੇਖਣੇ ਪੈਣ, ਨਹੀਂ ਤੇ ਬਾਰ ਪਰਾਏ ਬੈਸਣਾ ਸਾਈਂ ਮੁਝ ਨਾ ਦੇ, ਜੇ ਤੂੰ ਏਵੇਂ ਰਾਖੀ ਤਾਂ ਜੀਉ ਸਰੀਰੋ ਲੇਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਰਤਾਰਾ ਚੱਲ ਰਿਹਾ ਪੂਰਾ ਆਪਸ ਵਿੱਚ ਜਥੇਬੰਦੀਆਂ ਦਾ, ਗੜਗੱਜ ਸਾਹਿਬ ਨੂੰ ਲੈ ਕੇ, ਕੀ ਇਸ ਤੋਂ ਦੇਖਦੇ ਹੋ?
ਮੈਂ ਸਮਝਦਾ ਕਿ ਅੱਜ ਦਾ ਜਿਹੜਾ ਦਿਨ ਆ, ਇਹ ਤਾਂ ਹੈ ਸ਼ਹੀਦਾਂ ਦੇ ਨਾਮ 'ਤੇ ਦਿਨ। ਉਹਨਾਂ ਲੋਕਾਂ ਨੇ ਜਿਨ੍ਹਾਂ ਨੇ ਆਪਣੀ ਜਾਨ ਨਿਛਾਵਰ ਕਰਕੇ ਦਰਬਾਰ ਸਾਹਿਬ ਦੀ, ਸ੍ਰੀ ਅਕਾਲ ਤਖਤ ਸਾਹਿਬ ਦੀ ਰਾਖੀ ਕੀਤੀ ਹੈ। ਤੇ ਬਹੁਤ ਸਾਰੇ ਲੋਕ 40 ਸਾਲਾਂ ਦੇ ਵਿੱਚ ਪੈਦਾ ਹੋਏ, ਉਹ ਲੋਕ ਨੇ ਜਿਨ੍ਹਾਂ ਨੇ ਇਸ ਵਰਤਾਰੇ ਨੂੰ ਵੇਖਿਆ ਵੀ ਨਹੀਂ, ਸੰਤ ਜਰਨੈਲ ਸਿੰਘ ਦੇ ਦਰਸ਼ਨ ਵੀ ਨਹੀਂ ਕੀਤੇ, ਭਾਈ ਅਮਰੀਕ ਸਿੰਘ ਉਹਨਾਂ ਨੂੰ ਵੇਖਿਆ ਵੀ ਨਹੀਂ, ਉਹ ਵੱਡੀਆਂ ਛਾਲਾਂ ਮਾਰ ਕੇ ਤੇ ਇਹ ਸਾਬਤ ਕਰਨਾ ਚਾਹੁੰਦੇ ਕਿ ਸਾਡੇ ਨਾਲੋਂ ਵੱਡਾ ਸਿੱਖ ਕੋਈ ਨਹੀਂ। ਤੇ ਮੈਂ ਸਮਝਦਾ ਕਿ ਅਜਿਹੇ ਵਰਤਾਰੇ ਅੱਜ ਆਪਸੀ ਉਲਝਣਾਂ ਕਰਨੀ, ਸਾਨੂੰ ਲੜਾਇਆ ਜਾ ਰਿਹਾ ਤੇ ਅਸੀਂ ਲੜ ਰਹੇ ਹਾਂ ਬੜੀ ਸ਼ਾਨ ਦੇ ਨਾਲ। ਅਸੀਂ ਸਮਝਦੇ ਹਾਂ ਕਿ ਅਜਿਹੇ ਵਰਤਾਰੇ ਨਾਲ ਕੌਮ ਦਾ ਹੋਰ ਨੁਕਸਾਨ ਹੋ ਸਕਦਾ। ਨਾ ਤਾਂ ਉਹਦੇ ਵਿੱਚ ਟਕਸਾਲ ਦਾ ਭਲਾ ਹੈ, ਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਭਲਾ ਹੈ, ਨਾ ਸਿੱਖ ਕੌਮ ਦਾ ਭਲਾ ਹੈ। ਤੇ ਕੰਮ ਉਹ ਕਰਨਾ ਚਾਹੀਦਾ। ਪਹਿਲੋਂ ਤਾਂ ਅਸੀਂ ਗੜਗੱਜ ਸਾਹਿਬ ਨੂੰ ਲਾਇਆ, ਫਿਰ ਲਾਇਆ ਐਗਜ਼ੈਕਟਿਵ ਨੇ ਹੈ। ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਵੀ ਉਹਦੀ ਵਿਰੋਧਤਾ ਕਰ ਰਹੇ ਨੇ ਤੇ ਮੈਨੂੰ ਸਮਝ ਨਹੀਂ ਆਈ ਕਿ ਇਹ ਵਰਤਾਰਾ ਕਿਉਂ ਵਰਤਿਆ ਜਾ ਰਿਹਾ ਹੈ। ਕਿਹੜੀਆਂ ਵੱਡੀਆਂ ਤਾਕਤਾਂ ਨੇ ਜਿਹੜੀਆਂ ਇਸ ਸਿੱਖਾਂ ਨੂੰ ਇਸ ਪਾਸੇ ਲੜਾ ਕੇ ਸਿੱਖਾਂ ਦੇ ਸ਼ਹੀਦਾਂ ਦੇ ਦਿਨ ਨੂੰ ਖਰਾਬ ਕਰ ਰਹੀਆਂ ਨੇ। ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਅਜਿਹੇ ਦਿਨਾਂ ਦੇ ਉੱਤੇ ਨਹੀਂ, ਤੁਸੀਂ ਸਿਰ ਜੋੜ ਕੇ ਬੈਠੋ ਤੇ ਫਿਰ ਇਹਦੇ ਬਾਰੇ ਚੰਗੇ ਮੰਦੇ ਦਾ ਨਿਤਾਰਾ ਕਰੋ ਕਿਤੇ ਬੈਠ ਕੇ ਕਿ ਕਿੰਨਾ ਲੋਕਾਂ ਨੇ ਕੌਮ ਦਾ ਕੰਮ ਕੀਤਾ, ਕਿੰਨਾ ਨੇ ਨਹੀਂ ਕੀਤਾ। ਜਿਨ੍ਹਾਂ ਨੇ ਕੰਮ ਕੀਤਾ ਉਹ ਆਪਣੇ ਘਰਾਂ 'ਚ ਬਹਿ ਗਏ ਤੇ ਜਿਨ੍ਹਾਂ ਨੇ ਕੀਤਾ ਕੁਛ ਨਹੀਂ ਉਹ ਲੁੱਟੀ ਵੀ ਜਾਂਦੇ ਆ ਤੇ ਲੋਕਾਂ ਨੂੰ ਲੜਾਈ ਵੀ ਜਾਂਦੇ ਆ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਕਿਰਪਾ ਕਰੋ, ਇਹਨਾਂ ਦਿਨਾਂ ਦੇ ਉੱਤੇ, ਸ਼ਹੀਦਾਂ ਦੇ ਦਿਨਾਂ ਦੇ ਉੱਤੇ ਇਹ ਵਰਤਾਰੇ ਨਾ ਵਰਤਾਓ, ਕਿਉਂਕਿ ਤੁਹਾਡੀ ਤਾਕਤ ਜਿਹੜੀ ਆ, ਤਾਕਤ ਖੇਰੋਂ ਖੇਰੀ ਹੋ ਰਹੀ ਹੈ ਤੇ ਜੋ ਹਿੰਦੁਸਤਾਨ ਦੇ ਹਾਕਮ ਚਾਹੁੰਦੇ ਨੇ ਉਹ ਤੁਸੀਂ ਕਰ ਰਹੇ ਹੋ। ਮੈਂ ਇਹਨਾਂ ਨੂੰ ਇਹ ਬੇਨਤੀ ਕਰ ਸਕਦਾ, ਹੋਰ ਕੁਛ ਨਹੀਂ ਕਹਿ ਸਕਦੇ।